ਨੌਂ ਨਵੰਬਰ ਨੂੰ ਚੋਣ ਜਿੱਤਣ ਦੇ ਬਾਅਦ ਡੋਨਲਡ ਟਰੰਪ ਅੱਜ ਵਾਸ਼ਿੰਗਟਨ ਡੀਸੀ ਵਿੱਚ ਅਮਰੀਕਾ ਦੇ ਪੰਤਾਲੀਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕਣਗੇ। ਭਾਰਤੀ ਸਮੇਂ ਮੁਤਾਬਕ ਅੱਜ ਰਾਤ ਦਸ ਵਜੇ ਟਰੰਪ ਨੂੰ ਅਹੁਦੇ ਦੀ ਸਹੁੰ ਚੁਕਾਈ ਜਾਏਗੀ। ਸਹੁੰ ਚੁੱਕ ਸਮਾਗਮ 'ਚ ਲੱਖਾਂ ਲੋਕ ਗਵਾਹ ਬਣਨਗੇ। ਅਮਰੀਕਾ 'ਚ ਹਰ ਚਾਰ ਸਾਲ ਬਾਅਦ ਨਵਾਂ ਰਾਸ਼ਟਰਪਤੀ ਸਰਕਾਰੀ ਅਹੁਦੇ ਦੀ ਸਹੁੰ ਚੁੱਕਦਾ ਹੈ। ਅਮਰੀਕੀ ਸੁਪਰੀਮ ਕੋਰਟ ਦੇ ਮੁੱਖ ਜੱਜ ਰਾਸ਼ਟਰਪਤੀ ਨੂੰ ਅਹੁਦੇ ਦੀ ਸਹੁੰ ਚੁਕਵਾਉਣਗੇ। ਸਹੁੰ ਚੁੱਕ ਸਮਾਗਮ ਦੇ ਬਾਅਦ ਇੱਕ ਪਰੇਡ ਹੁੰਦੀ ਹੈ, ਜਿਸ ਦੇ ਬਾਅਦ ਸ਼ਾਨਦਾਰ ਸਮਾਰੋਹ ਦਾ ਆਗਾਜ਼ ਹੋਏਗਾ। ਟਰੰਪ ਦੇ ਸਹੁੰ ਚੁੱਕ ਸਮਾਗਮ ਵਿੱਚ ਸਿੱਖ ਪ੍ਰਚਾਰਕ ਦਲਜੀਤ ਸਿੰਘ ਸ਼ਿਕਾਗੋ ਵਾਲਿਆਂ ਨੂੰ ਵੀ ਖਾਸ ਤੌਰ ਤੇ ਸੱਦਾ ਦਿੱਤਾ ਗਿਆ ਹੈ। ਡੋਨਲਡ ਟਰੰਪ ਜਦੋਂ ਵਾਈਟ ਹਾਊਸ ਵਿੱਚ ਐਂਟਰ ਹੋਣਗੇ ਤਾਂ ਇਸ ਮੌਕੇ ਇੱਕ ਰੰਗਾਰੰਗ ਪ੍ਰੋਗਰਾਮ ਵੀ ਹੋਏਗਾ। ਬੀਬੀਸੀ ਦੀ ਖਬਰ ਦੇ ਮੁਤਾਬਕ ਇਸ ਵਿੱਚ ਬਾਲੀਵੁੱਡ ਗਾਣੇ ਵੀ ਵੱਜਣਗੇ, ਜਿਨ੍ਹਾਂ 'ਚ ਸਲਮਾਨ ਖਾਨ ਦਾ ਮਸ਼ਹੂਰ ਗੀਤ ਜੁੰਮੇ ਦੀ ਰਾਤ ਵੀ ਸ਼ਾਮਲ ਹੈ, ਜਦਕਿ ਟਰੰਪ ਵੀ ਜੁੰਮੇ ਦੀ ਰਾਤ ਹੀ ਸਹੁੰ ਚੁੱਕਣਗੇ। ਸੱਤਾ ਸੰਭਾਲਣ ਜਾ ਰਹੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵਾਅਦਾ ਕੀਤਾ ਹੈ ਕਿ ਉਹ ਅਮਰੀਕਾ ਨੂੰ ਇਕਜੁੱਟ ਕਰਨਗੇ। ਵਾਸ਼ਿੰਗਟਨ ਡੀਸੀ ਦੇ ਲਿੰਕਨ ਮੈਮੋਰੀਅਲ ਵਿੱਚ ਬੋਲਦੇ ਹੋਏ ਟਰੰਪ ਨੇ ਦੇਸ਼ ਵਿੱਚ ਬਦਲਾਅ ਲਿਆਉਣ ਦਾ ਵਾਅਦਾ ਵੀ ਕੀਤਾ। ਬਰਤਾਨੀਆ ਵਿੱਚ ਇੱਕ ਕਾਲ ਸੈਂਟਰ 'ਚ ਨੌਕਰੀ ਕਰਨ ਵਾਲੀ ਭਾਰਤੀ ਮੂਲ ਦੀ ਮਹਿਲਾ ਦੀ ਅਟੈਚੀ 'ਚੋਂ ਲਾਸ਼ ਮਿਲੀ ਹੈ। ਮ੍ਰਿਤਕ ਮਹਿਲਾ ਦੀ ਪਛਾਣ ਕਿਰਨ ਦੌਦੀਆ ਵਜੋਂ ਹੋਈ ਹੈ। ਪੁਲਿਸ ਨੇ ਮਾਮਲੇ 'ਚ ਮਹਿਲਾ ਦੇ ਸਾਬਕਾ ਪਤੀ ਨੂੰ ਗ੍ਰਿਫਤਾਰ ਕੀਤਾ ਹੈ। ਦੋਹਾਂ ਨੇ ਕਾਫੀ ਸਮਾਂ ਪਹਿਲਾਂ ਤਲਾਕ ਲੈ ਲਿਆ ਸੀ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਸੰਯੁਕਤ ਰਾਸ਼ਟਰ ਦੇ ਮੁਖੀ ਐਂਟੋਨੀਓ ਗੁਟੇਰੇਜ਼ ਨਾਲ ਆਪਣੀ ਪਹਿਲੀ ਬੈਠਕ ਵਿੱਚ ਕਸ਼ਮੀਰ ਦਾ ਮੁੱਦਾ ਚੁੱਕਿਆ ਅਤੇ ਦਖਲ ਦੀ ਅਪੀਲ ਕੀਤੀ, ਪਰ ਨਵਾਜ਼ ਨੂੰ ਕੋਈ ਸਕਾਰਾਤਮਕ ਪ੍ਰਤੀਕਿਰਿਆ ਨਹੀਂ ਮਿਲੀ। ਅਫਗਾਨਿਸਤਾਨ ਦੇ ਸਾਬਕਾ ਰਾਸ਼ਟਰਪਤੀ ਹਾਮਿਦ ਕਰਜ਼ਈ ਨੇ ਕਿਹਾ ਕਿ ਭਾਰਤ, ਚੀਨ, ਅਮਰੀਕਾ ਤੇ ਰੂਸ ਨੂੰ ਅੱਤਵਾਦ ਵਿਰੁੱਧ ਅਸਲੀ ਲੜਾਈ ਲਈ ਹੱਥ ਮਿਲਾਉਣਾ ਚਾਹੀਦਾ ਹੈ। ਹਾਮਿਦ ਮੁਤਾਬਕ ਅਮਰੀਕਾ ਵਿੱਚ ਸੱਤਾ ਸੰਭਾਲਣ ਜਾ ਰਹੇ ਟਰੰਪ ਪ੍ਰਸ਼ਾਸਨ ਨੂੰ ਪਾਕਿਸਤਾਨ ਪ੍ਰਤੀ ਨੀਤੀ ਬਦਲ ਕੇ ਅੱਤਵਾਦ ਵਿਰੁੱਧ ਲੜਨਾ ਚਾਹੀਦਾ ਹੈ। ਈਰਾਨ ਦੇ ਤਹਿਰਾਨ ਵਿੱਚ ਇੱਕ ਬਹੁਮੰਜ਼ਲਾ ਇਮਾਰਤ 'ਚ ਭਿਆਨਕ ਅੱਗ ਲੱਗ ਗਈ, ਜਿਸ ਨੂੰ ਬੁਝਾਉਂਦੇ ਹੋਏ ਤੀਹ ਦਮਕਲ ਕਰਮੀਆਂ ਦੀ ਮੌਤ ਹੋ ਗਈ, ਜਦਕਿ ਪਚੱਤਰ ਲੋਕ ਜ਼ਖਮੀ ਹੋਏ ਨੇ। ਅਫਗਾਨਿਸਤਾਨ ਦੀ ਵੀਹ ਸਾਲਾ ਕੁੜੀ ਸੀਮਾ ਅਜ਼ੀਮੀ ਬਰਫੀਲੇ ਪਹਾੜਾਂ ਤੇ ਲਿੰਗੀ ਸਮਾਨਤਾ ਦੀ ਲੜਾਈ ਲੜ ਰਹੀ ਹੈ, ਜੋ ਕੁੜੀਆਂ ਨੂੰ ਸੈਲਫ ਡਿਫੈਂਸ ਲਈ ਪਹਾੜਾਂ ਤੇ ਮਾਰਸ਼ਲ ਆਰਟ ਸਿਖਾਉਂਦੀ ਹੈ। ਸੀਮਾ ਮੁਤਾਬਕ ਉਹ ਵੁਸ਼ੂ ਮਾਰਸ਼ਲ ਆਰਟ ਸਹਾਰੇ ਮਹਿਲਾਵਾਂ ਨੂੰ ਸਸ਼ਕਤ ਬਣਾਉਣਾ ਚਾਹੁੰਦੀ ਹੈ।